ਸਤਿ ਸ਼੍ਰੀ ਅਕਾਲ ਜੀ ਦੋਸਤੋ। ਦੋਸਤੋ, ਇੱਕ ਬਹੁਤ ਹੀ ਜ਼ਰੂਰੀ ਬੇਨਤੀ ਕਰਨੀ ਸੀਗੀ, ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅਹ ਬਿਜਲੀ ਬੋਰਡ ਪੰਜਾਬ ਵੱਲੋਂ ਇੱਕ ਜ਼ਰੂਰੀ ਬੇਨਤੀ ਕੀਤੀ ਗਈ ਹੈ ਕਿ ਲਗਾਤਾਰ ਚੌਵੀ ਘੰਟੇ ਤੋਂ ਮੀਂਹ ਪੈ ਰਿਹਾ ਹੈ ਤੇ ਆਉਣ ਵਾਲੇ ਅਠਤਾਲੀ ਘੰਟੇ ਵੀ ਮੀਂਹ ਨਾਲ ਅਹ ਪੰਜਾਬ ਨੂੰ ਜੂਝਣਾ ਪੈ ਸਕਦਾ ਹੈ। ਇਸ ਕਰਕੇ ਅਹ ਘਰਾਂ ਦੀਆਂ ਅ, ਕੰਧਾਂ ਦੇ ਵਿੱਚ, ਅ, ਡੋਰਵੈਲਾਂ ਦੇ ਵਿੱਚ, ਖੰਭਿਆਂ ਦੇ ਵਿੱਚ, ਦਰਖਤਾਂ ਦੇ ਵਿੱਚ ਕਰੰਟ ਆਉਣ ਦੀਆਂ ਬਹੁਤ ਜ਼ਿਆਦਾ ਆਸਾਰ ਨੇ। ਇਸ ਕਰਕੇ ਆਪਣੇ ਬੱਚਿਆਂ ਦਾ, ਆਪਣਾ ਤੇ ਧਿਆਨ ਰੱਖਣਾ ਹੈਗਾ ਆਪਾਂ ਨੇ, ਕਿਉਂਕਿ ਸਾਰੇ ਪਾਸੇ ਜਿਹੜੀ ਬਿਜਲੀ ਬੋਰਡ ਵੱਲੋਂ ਇਹ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਕਰੰਟ ਆ ਸਕਦਾ ਹੈ ਤੇ ਲਗਾਤਾਰ ਮੀਂਹ ਪੈਣ ਕਰਕੇ ਸਾਰਾ ਕੁਝ ਸਿੱਲਾ ਗਰ- ਅਹ ਠੰਡ- ਅਹ ਆਪਣਾ ਗਿੱਲਾ ਹੋਣ ਕਰਕੇ, ਇਸ ਕਰਕੇ ਆਪਣੇ ਬੱਚਿਆਂ ਦਾ ਤੇ ਆਪਣਾ ਅਹ ਕੋਸ਼ਿਸ਼ ਕੀਤੀ ਜਾਵੇ ਕਿ ਘਰ ਤੋਂ ਬਾਹਰ ਘੱਟ ਨਿਕਲਿਆ ਜਾਵੇ ਤੇ ਜੇਕਰ ਨਹੀਂ ਸਰਦਾ ਤਾਂ ਇਹਨਾਂ ਚੀਜ਼ਾਂ ਦਾ ਬਚਾਅ ਰੱਖਿਆ ਜਾਵੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਅਸੀਂ ਅਹ ਕੀਮਤੀ ਜਾਨਾਂ ਨੂੰ ਬਚਾ ਸਕੀਏ। ਬਹੁਤ ਮਿਹਰਬਾਨੀ।